ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਇੱਕ ਬਹੁਤ ਹੀ ਸ਼ਕਤੀਸ਼ਾਲੀ ਹਨੂਮਾਨ ਵੀਰ ਬਜਰੰਗੀ ਜੀ ਦਾ ਇੱਕ ਜੰਜੀਰਾ ਮੰਤਰ ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਇਸ ਮੰਤਰ ਦੇ ਨਾਲ ਤੁਸੀਂ ਆਪਣੇ ਘਰ ਦਾ ਕੀਲ ਕਰ ਸਕਦੇ ਆ। ਇਸ ਮੰਤਰ ਦੇ ਨਾਲ ਤੁਸੀਂ ਜੇਕਰ ਆਪਣੇ ਘਰ ਦਾ ਕੀਲ ਕਰੋਗੇ, ਕੀਲਨ ਕਰੋਗੇ, ਤਾਂ ਤੁਹਾਡੇ ਘਰ ਦੇ ਵਿੱਚ ਕੋਈ ਵੀ ਬੁਰੀ ਸ਼ਕਤੀ, ਕੋਈ ਵੀ ਬੁਰੀ ਐਨਰਜੀ ਨਹੀਂ ਆ ਸਕੇਗੀ, ਨਾ ਹੀ ਤੁਹਾਡੇ ਪਰਿਵਾਰ 'ਤੇ, ਤੁਹਾਡੇ ਘਰ ਪਰਿਵਾਰ ਦੇ ਮੈਂਬਰਾਂ 'ਤੇ ਕੋਈ ਅਟੈਕ ਕਰ ਸਕੇਗੀ। ਹਨੂੰਮਾਨ ਜੀ ਦੇ ਇਸ ਜੰਜੀਰੇ ਮੰਤਰ ਨੂੰ ਸਿੱਧ ਕਰਨ ਲਈ ਸਿਰਫ 11 ਦਿਨ ਲੱਗਣਗੇ। 11 ਦਿਨ ਤੋਂ ਬਾਅਦ ਤੁਸੀਂ ਆਪਣੇ ਆਪ ਹੀ ਆਪਣੇ ਘਰ ਦਾ ਕੀਲ ਕਰ ਸਕਦੇ ਹੋ, ਕਿਉਂਕਿ ਜੇਕਰ ਆਪਾਂ ਕਿਸੇ ਤਾਂਤਰਿਕ ਤੋਂ, ਕਿਸੇ ਬਾਬੇ ਤੋਂ ਆਪਣੇ ਘਰ ਦਾ ਕੀਲ ਕਰਾਵਾਂਗੇ ਤਾਂ ਬਹੁਤ ਖਰਚਾ ਆਵੇਗਾ, ਹਜ਼ਾਰਾਂ ਦੇ ਹਿਸਾਬ ਨਾਲ ਖਰਚਾ ਆਵੇਗਾ। ਇਸ ਤੋਂ ਬਿਹਤਰ ਇਹੀ ਹੈ ਕਿ ਆਪਾਂ ਖੁਦ ਹੀ ਜਿਹੜਾ ਕੰਮ ਕਰ ਸਕਦੇ ਹਾਂ ਉਹਨੂੰ ਕਰਕੇ ਆਪਣੇ ਘਰ ਦਾ ਕੀਲ ਕਰ ਲਈਏ ਅਤੇ ਆਪਣੇ ਘਰ ਪਰਿਵਾਰ ਨੂੰ ਸੁਰੱਖਿਅਤ ਰੱਖੀਏ ਹਰ ਇੱਕ ਬੁਰੀ ਸ਼ਕਤੀ ਤੋਂ, ਹਰ ਇੱਕ ਬੁਰੀ ਬਲਾ ਤੋਂ, ਕਿਉਂਕਿ ਅੱਜ ਕੱਲ੍ਹ ਜਾਦੂ ਟੋਣੇ ਕਰਨੇ, ਚੀਜ਼ਾਂ ਛੱਡਣੀਆਂ ਨੋਰਮਲ ਗੱਲਾਂ ਹੋ ਗਈਆਂ ਆ। ਲੋਕੀ ਛੋਟੀਆਂ ਮੋਟੀਆਂ ਗੱਲਾਂ ਕਰਕੇ ਹੀ ਇੱਕ ਦੂਜੇ 'ਤੇ ਜਾਦੂ ਟੋਣੇ ਕਰਾਉਣੇ ਸ਼ੁਰੂ ਕਰ ਦਿੰਦੇ ਆ, ਇੱਕ ਦੂਜੇ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰਦੇ ਆ, ਇੱਕ ਦੂਜੇ ਨੂੰ ਦੇਖ ਕੇ ਰਾਜ਼ੀ ਨਹੀਂ, ਕਿਸੇ ਦੀ ਤਰੱਕੀ ਦੇਖ ਕੇ ਰਾਜ਼ੀ ਨਹੀਂ। ਜੇਕਰ ਤੁਸੀਂ ਚਾਹੁੰਦੇ ਆ ਕਿ ਤੁਹਾਡਾ ਘਰ ਪਰਿਵਾਰ ਸੁਰੱਖਿਅਤ ਰਹੇ, ਇਹਨਾਂ ਬੁਰੀਆਂ ਸ਼ਕਤੀਆਂ ਤੋਂ, ਬੁਰੀਆਂ ਬਲਾਵਾਂ ਤੋਂ ਤੁਸੀਂ ਮਹਿਫੂਜ਼ ਰਹੋ, ਤੁਹਾਨੂੰ ਘਰ ਵਿੱਚ ਡਰ ਲੱਗਦਾ ਹੋਵੇ, ਘਰ ਵਿੱਚ ਭੈ ਆਉਂਦਾ ਹੋਵੇ, ਘਰ ਵਿੱਚ ਜੇਕਰ ਲੜਾਈ ਝਗੜਾ ਵੀ ਰਹਿੰਦਾ ਹੈ, ਉਹਨਾਂ ਦਾ ਵੀ ਕਾਰਨ ਇਹ ਬੁਰੀਆਂ ਸ਼ਕਤੀਆਂ ਹੁੰਦੀਆਂ ਨੇ। ਇਸ ਲਈ ਜੇਕਰ ਤੁਸੀਂ ਆਪਣੇ ਘਰ ਦਾ ਕੀਲਨ ਕਰ ਲਵੋਗੇ, ਆਪਣੇ ਘਰ ਨੂੰ ਕੀਲ ਲਵੋਗੇ, ਤਾਂ ਇਹ ਬੁਰੀਆਂ ਸ਼ਕਤੀਆਂ ਤੁਹਾਡੇ ਘਰ ਵਿੱਚ ਐਂਟਰ ਨਹੀਂ ਹੋ ਪਾਉਣਗੀਆਂ ਅਤੇ ਜਿੰਨੇ ਵੀ ਲੜਾਈ ਝਗੜੇ ਤੁਹਾਡੇ ਘਰ ਦੇ ਵਿੱਚ ਹੁੰਦੇ ਹੋਣਗੇ ਖਤਮ ਹੋ ਜਾਣਗੇ, ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ। ਇਹਨਾਂ ਬੁਰੀਆਂ ਚੀਜ਼ਾਂ ਦੇ ਕਾਰਨ ਘਰ ਦੇ ਵਿੱਚ ਹਮੇਸ਼ਾ ਤੰਗਦਸਤੀ, ਕੰਗਾਲੀ ਅਤੇ ਬੇਬਰਕਤੀ ਰਹਿੰਦੀ ਹੈ। ਇਹਨਾਂ ਚੀਜ਼ਾਂ ਨੂੰ ਦੂਰ ਕਰਨ ਲਈ ਤੁਸੀਂ ਹਨੂੰਮਾਨ ਜੀ ਦਾ ਇਹ ਜੰਜੀਰਾ ਮੰਤਰ ਵਰਤ ਸਕਦੇ ਹੋ। ਦੋਸਤੋ, ਇਸ ਮੰਤਰ ਨੂੰ ਤੁਸੀਂ ਜੇਕਰ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ 11 ਦਿਨ ਦਾ ਸਮਾਂ ਲੱਗੇਗਾ। ਹਰ ਰੋਜ਼ ਸਿਰਫ ਇੱਕ ਮਾਲਾ ਦਾ ਜਾਪ ਕਰਨਾ ਹੈ। ਸ਼ੁਕਲ ਪਕਸ਼ ਦੇ ਮੰਗਲਵਾਰ ਤੋਂ ਤੁਸੀਂ ਸਾਧਨਾ ਸ਼ੁਰੂ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਮੰਗਲਵਾਰ ਨੂੰ ਸਵੇਰੇ ਹਨੂੰਮਾਨ ਜੀ ਦੇ ਮੰਦਰ ਜਾ ਕੇ ਇੱਕ ਸੰਦੂਰ ਦੀ ਡੱਬੀ ਅਤੇ ਪੰਜ ਬੂੰਦੀ ਵਾਲੇ ਲੱਡੂ ਚੜ੍ਹਾ ਕੇ ਆਉਣੇ ਆ ਅਤੇ ਹਨੂੰਮਾਨ ਜੀ ਦੇ ਚਰਨਾਂ ਵਿੱਚ ਬੇਨਤੀ ਕਰਨੀ ਹੈ ਕਿ ਮੈਂ ਤੁਹਾਡੀ ਸਾਧਨਾ ਕਰਨ ਜਾ ਰਿਹਾ ਹਾਂ, ਕੀਲਨ ਕਰਨ ਦਾ ਸਿੱਧੀ ਮੰਤਰ ਸਿੱਧ ਕਰਨ ਜਾ ਰਿਹਾ, ਤੁਸੀਂ ਮੈਨੂੰ ਆਸ਼ੀਰਵਾਦ ਦੇਣਾ ਆ, ਮੇਰੀ ਇਹ ਸਾਧਨਾ ਸਫਲ ਕਰਨ ਵਿੱਚ, ਮੰਤਰ ਸਿੱਧ ਕਰਨ ਦੇ ਵਿੱਚ ਸਹਾਇਤਾ ਕਰਨੀ ਹੈ। ਅਤੇ ਵਾਪਸੀ ਵੇਲੇ ਤੁਸੀਂ ਇੱਕ ਹਨੂੰਮਾਨ ਜੀ ਦੀ ਫੋਟੋ ਲੈ ਆਉਣੀ ਹੈ ਅਤੇ ਇੱਕ ਲੱਕੜ ਦੀ ਚੌਂਕੀ 'ਤੇ ਲਾਲ ਕੱਪੜਾ ਵਿਛਾ ਕੇ ਤੁਸੀਂ ਹਨੂੰਮਾਨ ਜੀ ਦੀ ਫੋਟੋ ਨੂੰ ਉਸ ਚੌਂਕੀ 'ਤੇ ਰੱਖ ਦੇਣਾ ਹੈ। ਸ਼ਾਮ ਨੂੰ 7 ਵਜੇ ਤੋਂ ਬਾਅਦ ਤੁਸੀਂ ਸਾਧਨਾ ਕਰਨੀ ਹੈ। ਸਾਧਨਾ ਕਰਨ ਵੇਲੇ ਤੁਸੀਂ ਚਮੇਲੀ ਦੇ ਤੇਲ ਦੀ ਜੋਤ ਜਗਾਉਣੀ ਹੈ ਅਤੇ ਪੰਜ ਅਗਰਬੱਤੀਆਂ ਜਗਾਉਣੀਆਂ ਆ, ਪੰਜ ਲੱਡੂ ਰੱਖਣੇ ਆ ਅਤੇ ਇੱਕ ਸਾਫ਼ ਪਾਣੀ ਦਾ ਗੜਵਾ ਰੱਖ ਸਕਦੇ ਹਾਂ, ਗਲਾਸ ਵਿੱਚ ਪਾਣੀ ਰੱਖ ਸਕਦੇ ਹਾਂ। ਅਤੇ ਆਪਣੇ ਕੋਲ ਸਾਧਨਾ ਕਰਨ ਵੇਲੇ ਅੱਗ ਵੀ ਜਲਾ ਕੇ ਰੱਖਣੀ ਆ ਅਤੇ ਦੇਸੀ ਘਿਓ ਵੀ ਰੱਖਣਾ ਆ। ਜਿੱਦਾਂ ਜਿੱਦਾਂ ਤੁਸੀਂ ਮੰਤਰ ਜਾਪ ਕਰੀ ਜਾਣਾ ਆ, ਉੱਦਾਂ ਉੱਦਾਂ ਅੱਗ ਦੇ ਵਿੱਚ ਦੇਸੀ ਘਿਓ ਦੀਆਂ ਆਹੂਤੀਆਂ ਪਾਈ ਜਾਣੀਆਂ ਆ। ਜਿੱਦਾਂ ਇੱਕ ਮਾਲਾ ਦਾ ਜਾਪ ਕਰਨਾ ਆ, 108 ਮਣਕਿਆਂ ਵਾਲੀ ਮਾਲਾ ਹੋਣੀ ਚਾਹੀਦੀ ਆ। ਅਤੇ ਇੱਕ ਮੰਤਰ ਜਾਪ ਕਰ ਲਿਆ, ਇੱਕ ਆਹੂਤੀ ਪਾ ਦਿੱਤੀ, ਇੱਕ ਮੰਤਰ ਜਾਪ ਕਰ ਲਿਆ, ਇੱਕ ਆਹੂਤੀ ਪਾ ਦਿੱਤੀ। ਇਸੇ ਤਰ੍ਹਾਂ ਤੁਸੀਂ 108 ਵਾਰ ਮੰਤਰ ਜਾਪ ਕਰਨਾ ਹੈ ਅਤੇ 108 ਹੀ ਆਹੂਤੀਆਂ ਪਾਉਣੀਆਂ ਆ। ਜਿਹੜੇ ਤੁਸੀਂ ਪੰਜ ਲੱਡੂ ਰੱਖੇ ਹੋਣਗੇ, ਉਹਨਾਂ ਵਿੱਚੋਂ ਇੱਕ ਲੱਡੂ ਉਹ ਵੀ ਅਗਨੀ ਵਿੱਚ ਭੇਟ ਕਰ ਦੇਣਾ ਹੈ। ਜ਼ਮੀਨ 'ਤੇ ਬੈਠ ਕੇ ਸਾਧਨਾ ਕਰਨੀ ਹੈ। ਇਸੇ ਤਰ੍ਹਾਂ ਤੁਸੀਂ 11 ਦਿਨ ਤੱਕ ਲਗਾਤਾਰ ਸਾਧਨਾ ਕਰਨੀ ਹੈ। ਜਿਹੜੇ ਤੁਸੀਂ ਲੱਡੂ ਰੱਖੇ ਹੋਣਗੇ, ਲੱਡੂ ਅਗਲੇ ਦਿਨ ਜਾ ਕੇ ਤੁਸੀਂ ਹਨੂੰਮਾਨ ਮੰਦਰ ਜਾਂ ਫਿਰ ਕੋਈ ਵੀ ਮੰਦਰ ਹੋਵੇ ਤੁਹਾਡੇ ਲਾਗੇ, ਉੱਥੇ ਚੜ੍ਹਾ ਆਉਣੇ ਆ ਜਾਂ ਫਿਰ ਜਲ ਪ੍ਰਵਾਹ ਕਰ ਦੇਣੇ ਆ। ਸੋ ਹੁਣ ਤੁਸੀਂ ਹਨੂੰਮਾਨ ਜੀ ਦਾ ਇਹ ਮੰਤਰ ਸੁਣ ਲਵੋ ਅਤੇ ਇਸ ਮੰਤਰ ਨੂੰ ਨੋਟ ਕਰ ਲਵੋ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਇਸ ਮੰਤਰ ਨੂੰ ਪ੍ਰਯੋਗ ਕਿਵੇਂ ਕਰਨਾ ਹੈ, ਆਪਣੇ ਘਰ ਦਾ ਕੀਲ ਤੁਸੀਂ ਇਸ ਮੰਤਰ ਦੇ ਨਾਲ ਕਿਵੇਂ ਕਰਨਾ ਹੈ। ਹੁਣ ਤੁਸੀਂ ਇਹ ਮੰਤਰ ਸੁਣ ਲਵੋ ਅਤੇ ਮੰਤਰ ਨੂੰ ਨੋਟ ਕਰ ਲਵੋ। ਓਮ ਨਮੋ ਭਗਵਤ ਹਨੂਮਤੇ ਮਹਾਰੁਦਰਾ ਭੂਤ ਪ੍ਰੇਤ ਡਾਕਣੀ ਸ਼ਾਕਣੀ ਕੀਲੀ ਕੀਲੀ ਮਾਰੀ ਮਾਰੀ ਭੈਰਵ ਕੀਲ ਮਸਾਨ ਕੀਲ ਮੈਲੀ ਕੀਲ ਚੁੜੈਲ ਕੀਲ ਦੈਂਤਿਆ ਕੀਲ ਬ੍ਰਹਮ ਰਾਖਸ਼ਸ ਕੀਲ ਮਹਿਸ਼ਾਸੁਰ ਕੀਲ 24 ਕੋਸ ਆਗੇ ਕੀਲ, 24 ਕੋਸ ਪੀਛੇ ਕੀਲ, 24 ਕੋਸ ਦਾਏਂ ਕੀਲ, 24 ਕੋਸ ਬਾਏਂ ਕੀਲ, ਆਕਾਸ਼ ਬਾਂਧੂ, ਪਾਤਾਲ ਬਾਂਧੂ, ਭੂਤ ਬਾਂਧੂ, ਪ੍ਰੇਤ ਬਾਂਧੂ, ਕੀਆ ਬਾਂਧੂ, ਕਰਾਇਆ ਬਾਂਧੂ, ਜਾਦੂ ਬਾਂਧੂ, ਟੋਨਾ ਬਾਂਧੂ, ਆਪਣੀ विद्या चलाता चलो, औरों की विद्या बांधता चलो। दुष्ट को बांधूं, बैरी को बांधूं, चोर को बांधूं, हत्यारे को बांधूं, बांध बांध रे महारुद्र हनुमते, ना बंधा तो रघुवंशी राजा रामचंद्र की दुहाई फिरे। पिता पवन की दुहाई फिरे, माता जानकी की दुहाई फिरे। शब्द साचा पिंड काचा, चले मंत्र तत्वदर्शी वाचा। ਦੋਸਤੋ, ਇਹ ਹੈ ਹਨੂੰਮਾਨ ਜੀ ਦਾ ਜੰਜੀਰਾ ਕੀਲਨ ਮੰਤਰ। ਦੋਸਤੋ, ਬੇਹੱਦ ਹੀ ਸ਼ਕਤੀਸ਼ਾਲੀ ਇਹ ਮੰਤਰ ਹੈ। ਇਸ ਮੰਤਰ ਨੂੰ ਜਦੋਂ ਤੁਸੀਂ ਚਲਾਉਣਾ ਹੈ, ਇਸ ਮੰਤਰ ਨੂੰ ਜਦ ਤੁਸੀਂ ਸਿੱਧ ਕਰ ਲਿਆ, ਉਸ ਤੋਂ ਬਾਅਦ ਤੁਸੀਂ ਜਿੰਨੇ ਵੀ ਤੁਹਾਡੇ ਘਰ ਦੇ ਕੋਨੇ ਆ, ਚਾਰ ਕੋਨੇ ਤਾਂ ਹੁੰਦੇ ਹੀ ਆ, ਉਸ ਤੋਂ ਇਲਾਵਾ ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਕਮਰੇ ਨੇ, ਰਸੋਈ ਹੈ, ਕਮਰੇ ਹੈ, ਸਟੋਰ ਰੂਮ ਹੈ, ਜਿੰਨੇ ਵੀ ਕਮਰੇ ਹੈ, ਜਿੰਨੇ ਵੀ ਖੂੰਜੇ ਹੈ, ਹਰ ਇੱਕ ਕਮਰੇ ਦੇ ਚਾਰ ਖੂੰਜੇ ਹੁੰਦੇ ਆ। ਤੇ ਜਿੰਨੇ ਵੀ ਕਮਰੇ ਹੈ, ਚਾਰ ਚਾਰ ਖੂੰਜਿਆਂ ਦੇ ਹਿਸਾਬ ਨਾਲ ਤੁਸੀਂ ਉਨੀਆਂ ਲੋਹੇ ਦੀਆਂ ਕਿੱਲਾਂ ਲੈ ਕੇ ਆਉਣੀਆਂ ਆ। ਦੋਸਤੋ, ਇਹ ਕਿੱਲਾਂ ਤੁਸੀਂ ਜਦ ਸਾਧਨਾ ਸ਼ੁਰੂ ਕਰਨੀ ਹੈ, ਮੰਤਰ ਦੀ ਜਦੋਂ ਸਿੱਧੀ ਕਰਨੀ ਹੈ, ਉਦਣ ਵੀ ਲਿਆ ਕੇ ਰੱਖ ਸਕਦੇ ਆ। ਉਦੋਂ ਤੋਂ ਲੈ ਕੇ 11 ਦਿਨ ਤੱਕ ਤੁਸੀਂ ਇਹਨਾਂ ਕਿੱਲਾਂ ਨੂੰ ਆਪਣੇ ਕੋਲ ਸਾਧਨਾ ਕਰਨ ਵੇਲੇ ਰੱਖ ਸਕਦੇ ਆ। ਇਸ ਦਾ ਵੀ ਬਹੁਤ ਫਾਇਦਾ ਹੋਵੇਗਾ। ਜੇਕਰ ਤੁਸੀਂ ਉਦੋਂ ਨਹੀਂ ਲਿਆਉਣੀਆਂ, ਸਾਧਨਾ ਕਰਨ ਤੋਂ ਬਾਅਦ ਲੈ ਕੇ ਆਉਣੀਆਂ ਆ, ਤਾਂ ਤੁਸੀਂ ਕਿੱਲਾਂ ਲਿਆ ਕੇ ਲੋਹੇ ਦੀਆਂ, ਉਹਨਾਂ ਕਿੱਲਾਂ 'ਤੇ 108 ਵਾਰ ਮੰਤਰ ਜਾਪ ਕਰਕੇ ਤੇ 108 ਵਾਰ ਹੀ ਦਮ ਕਰ ਦੇਣਾ ਹੈ, ਫੂਕ ਮਾਰ ਦੇਣੀ ਹੈ। ਇਸ ਤਰ੍ਹਾਂ ਉਹ ਕਿੱਲਾਂ ਅਭਿਮੰਤਰਿਤ ਹੋ ਜਾਣਗੀਆਂ ਅਤੇ ਆਪਣੇ ਘਰ ਦੇ ਹਰ ਇੱਕ ਖੂੰਜੇ ਵਿੱਚ ਉਹਨਾਂ ਕਿੱਲਾਂ ਨੂੰ ਗੱਡ ਦੇਣਾ ਹੈ। ਇੱਕ ਇੱਕ ਖੂੰਜੇ ਵਿੱਚ ਇੱਕ ਇੱਕ ਕਿੱਲ ਨੂੰ ਗੱਡ ਦੇਣਾ ਹੈ ਤੇ ਨਾਲ ਦੀ ਨਾਲ ਇੱਕ ਇੱਕ ਵਾਰ ਮੰਤਰ ਜਾਪ ਕਰੀ ਜਾਣਾ ਹੈ। ਇਸ ਤਰ੍ਹਾਂ ਤੁਹਾਡੇ ਘਰ ਦਾ ਕੀਲ ਹੋ ਜਾਵੇਗਾ ਅਤੇ ਤੁਹਾਡਾ ਘਰ ਪਰਿਵਾਰ ਕਿਸੇ ਵੀ ਬੁਰੀ ਸ਼ਕਤੀ ਤੋਂ, ਹਰ ਇੱਕ ਵੱਡੀ ਤੋਂ ਵੱਡੀ ਬੁਰੀ ਸ਼ਕਤੀ ਤੋਂ ਮਹਿਫੂਜ਼ ਹੋ ਜਾਵੇਗਾ। ਜਿੰਨੇ ਵੀ ਮੰਤਰ ਦੇ ਵਿੱਚ ਸ਼ਕਤੀਆਂ ਦੇ ਨਾਮ ਆਏ ਨੇ, ਉਹਨਾਂ ਸਾਰੀਆਂ ਸ਼ਕਤੀਆਂ ਤੋਂ ਤੁਹਾਡਾ ਘਰ ਮਹਿਫੂਜ਼ ਹੋ ਜਾਵੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।